ਅੱਜ ਪੰਜਾਬ ਵਿੱਚ ਤਿੰਨ ਵੱਡੀਆਂ ਵਾਰਦਾਤਾਂ ਹੋਈਆਂ ਨੇ ਜਿਨ੍ਹਾਂ ਨੇ ਵੱਡੀ ਚਰਚਾ ਛੇੜੀ ਹੈ। ਪਹਿਲੀ ਵਾਰਦਾਤ ਹੋਈ ਹੈ ਅਦਾਲਤ ਦੇ ਵਿੱਚ, ਇੱਕ ਅਫਸਰ ਸਹੁਰੇ ਨੇ ਆਪਣੇ ਅਫਸਰ ਜਵਾਈ ਨੂੰ ਅਦਾਲਤ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਇਹ ਘਟਨਾ ਵਾਪਰੀ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ ਪੁਲਿਸ ਦੇ ਬਹੁਤ ਵੱਡੇ ਅਫਸਰ, ਏਆਈਜੀ ਰੈਂਕ ਦੇ ਅਫਸਰ ਸਹੁਰੇ ਨੇ ਆਪਣੇ ਆਈਆਰਐਸ ਲੈਵਲ ਦੇ ਅਫਸਰ ਜਵਾਈ ਨੂੰ ਅਦਾਲਤ ਦੇ ਵਿੱਚ ਹੀ ਗੋਲੀਆਂ ਮਾਰ ਦਿੱਤੀਆਂ। ਅਸਲ ਦੇ ਵਿੱਚ ਸਹੁਰੇ ਤੇ ਜਵਾਈ ਦੇ ਵਿੱਚ ਕੋਈ ਘਰੇਲੂ ਝਗੜਾ ਚੱਲ ਰਿਹਾ ਸੀਗਾ ਤੇ ਘਰੇਲੂ ਝਗੜੇ ਨੂੰ ਲੈ ਕੇ ਹੀ ਉਹ ਅਦਾਲਤ ਦੇ ਵਿੱਚ ਗਏ ਸੀ ਤੇ ਉੱਥੇ ਕਿਤੇ ਗਰਮ ਹੋ ਗਏ ਤੇ ਗੋਲੀਆਂ ਮਾਰ ਕੇ ਸਹੁਰੇ ਨੇ ਜਵਾਈ ਮਾਰਤਾ। ਤੁਸੀਂ ਦੇਖੋ, ਇੱਕ ਮਿੰਟ ਦਾ ਗੁੱਸਾ ਕਿੰਨਾ ਚੰਡਾਲ ਬਣ ਜਾਂਦਾ ਹੈ ਤੇ ਕਿੱਥੋਂ ਤੱਕ ਬਰਬਾਦੀ ਕਰ ਦਿੰਦਾ। ਦੂਜੀ ਘਟਨਾ ਵਾਪਰੀ ਹੈ ਦਰਬਾਰ ਸਾਹਿਬ ਦੀ ਐਸਜੀਪੀਸੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚ। ਸ਼੍ਰੋਮਣੀ ਕਮੇਟੀ ਦੇ ਦੋ ਮੁਲਾਜ਼ਮ ਆਪਸ ਦੇ ਵਿੱਚ ਲੜ ਪਏ। ਇੱਕ ਮੁਲਾਜ਼ਮ ਦਰਬਾਰਾ ਸਿੰਘ ਨੂੰ ਸੁਖਬੀਰ ਸਿੰਘ ਨਾਂ ਦੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ ਤਲਵਾਰਾਂ ਦੇ ਨਾਲ ਵੱਢ ਸੁੱਟਿਆ ਔਰ ਉਹਦੀ ਮੌਤ ਹੋ ਗਈ ਹੈ। ਤੇ ਹੁਣ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਹਮਲਾ ਕਰਨ ਵਾਲੇ ਨੂੰ ਤੁਰੰਤ ਸਸਪੈਂਡ ਕਰ ਦਿੱਤਾ ਹੈ ਤੇ ਅਗਲੀ ਜਾਂਚ ਜਿਹੜੀ ਚੱਲ ਰਹੀ ਹੈ। ਇਹਨਾਂ ਵਿੱਚ ਵੀ ਨਿੱਜੀ ਰੰਜਿਸ਼ ਤੋਂ ਲੜਾਈ ਹੋਈ ਤੇ ਇੱਕ ਮਿੰਟ ਦਾ ਗੁੱਸਾ ਇੱਕ ਦੀ ਜ਼ਿੰਦਗੀ ਖਤਮ ਕਰ ਦਿੱਤੀ ਤੇ ਦੂਜਾ ਹੁਣ ਜੇਲ੍ਹ ਜਾਊਗਾ ਤੇ ਤਬਾਹ ਉਹਦੀ ਵੀ ਤੇ ਉਹਦੇ ਪਰਿਵਾਰ ਦੀ ਵੀ ਹੋ ਜਾਣੀ ਹੈ। ਤੀਜੀ ਘਟਨਾ ਵਾਪਰੀ ਹੈ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ। ਵੇਰਕਾ ਥਾਣੇ ਦੀ SHO ਬੀਬੀ ਅਮਨਦੀਪ ਕੌਰ, ਜਿਹੜੀ ਕਿ ਥਾਣੇ ਦੀ SHO ਹੈ, ਉਹ ਇੱਕ ਥਾਂ ਤੇ ਲੜ ਰਹੇ ਵਿਅਕਤੀਆਂ ਨੂੰ ਛਡਾਉਣ ਗਈ, ਨਾਲ ਆਪਣੇ ਹੋਰ ਪੁਲਿਸ ਵਾਲਿਆਂ ਨੂੰ ਲੈ ਕੇ ਗਈ ਤੇ ਉੱਥੇ ਜਾ ਕੇ ਜਦੋਂ ਲੜਦਿਆਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਕਹਿ ਰਹੇ ਨੇ ਵੀ ਉਹ ਨਸ਼ੇ 'ਚ ਧੁੱਤ ਸੀਗੇ। ਉਹਨਾਂ 'ਚ ਇੱਕ ਤਾਂ ਫੌਜੀ ਹੈ ਮੌਜੂਦਾ ਤੇ ਉਹ ਆਇਆ ਹੋਇਆ ਸੀ ਤੇ ਉਹਨਾਂ ਨੇ SHO ਦੇ ਉੱਪਰ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ SHO ਦਾ ਕੰਨ ਵੱਢ ਦਿੱਤਾ। SHO ਜਿਹੜੀ ਆ ਉਹ ਦਾਖਲ ਹੈ, ਨਾਲ ਜਿਹੜਾ ਉਹਦੇ ਪੁਲਿਸ ਮੁਲਾਜ਼ਮ ਇੱਕ ਹੋਰ ਸੀ ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਹੈ। ਹੁਣ ਇਹ ਤਿੰਨ ਵਾਰਦਾਤਾਂ ਅੱਜ ਜਿਹੜੀਆਂ ਹੋਈਆਂ ਨੇ, ਇਹ ਬਹੁਤ ਵੱਡਾ ਸਬਕ ਦਿੰਦੀਆਂ ਨੇ। ਕੀ ਸਬਕ ਦਿੰਦੀਆਂ ਨੇ? ਤੁਸੀਂ ਦੇਖੋ, ਜਿਹੜਾ ਸਹੁਰਾ ਤੇ ਜਵਾਈ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਜਿਨ੍ਹਾਂ ਦੀ ਵਾਰਦਾਤ ਹੋਈ ਹੈ, ਸਹੁਰੇ ਨੇ ਅਫਸਰ ਜਵਾਈ ਨੂੰ ਮਾਰ ਦਿੱਤਾ। ਹੁਣ ਜਿਹੜਾ ਜਵਾਈ ਮਰ ਗਿਆ ਉਹਦਾ ਪਰਿਵਾਰ ਵੀ ਗਿਆ ਤੇ ਜਿਹੜੇ ਸਹੁਰੇ ਨੇ ਮਾਰਤਾ ਉਹ ਤੇ ਉਹਦੇ ਪਰਿਵਾਰ ਦੀ ਜ਼ਿੰਦਗੀ ਵੀ ਬਹੁਤ ਵੱਡੇ ਨੁਕਸਾਨ 'ਚ ਗਈ। ਦੇਖੋ, ਮੈਨੂੰ ਲੱਗਦਾ ਹੈ ਕਿ ਗੁੱਸਾ ਆਉਣਾ ਚਾਹੀਦਾ ਸਿਸਟਮ ਤੇ ਜਾਂ ਪ੍ਰਬੰਧ ਤੇ ਜਾਂ ਜਿੱਥੇ ਜਾਇਜ਼ ਕੋਈ ਹੋਵੇ, ਪਰ ਆ ਨਿੱਕੀਆਂ ਨਿੱਕੀਆਂ ਆਂਢ ਗੁਆਂਢ ਪਰਿਵਾਰ ਦੇ ਵਿੱਚ ਹੀ ਲੜਾਈਆਂ ਝਗੜੇ ਕਤਲਾਂ ਤੱਕ ਪਹੁੰਚ ਜਾਂਦੇ ਨੇ। ਮੈਨੂੰ ਲੱਗਦਾ ਇਹ ਬਹੁਤ ਜ਼ਿਆਦਾ ਗਲਤ ਹੈ ਔਰ ਇਹ ਮਾਨਸਿਕ ਰੋਗੀਆਂ ਵਾਲੀ ਦਸ਼ਾ ਹੈ। ਇੱਕ ਮਿੰਟ ਦਾ ਗੁੱਸਾ ਜੇ ਬੰਦਾ ਕਾਬੂ ਕਰ ਲਏ ਤਾਂ ਉਹ ਬਹੁਤ ਵੱਡੀਆਂ ਘਟਨਾਵਾਂ ਬਚ ਸਕਦੀਆਂ ਨੇ। ਹੁਣ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਵਿੱਚ ਜਿਹੜੀ ਸ਼੍ਰੋਮਣੀ ਕਮੇਟੀ ਦੇ ਦੋ ਮੁਲਾਜ਼ਮਾਂ 'ਚ ਘਟਨਾ ਵਾਪਰੀ ਹੈ, ਉਹਦਾ ਵੀ ਇਹੀ ਸਬਕ ਨਿਕਲਦਾ ਹੈ। ਚਲੋ ਕਿਸੇ ਵੀ ਗੱਲੋਂ ਉਹਨਾਂ 'ਚ ਰੰਜਿਸ਼ ਹੋਊਗੀ ਜਾਂ ਲਾਗ ਡਾਟ ਹੋਊਗੀ, ਪਰ ਇੱਥੋਂ ਤੱਕ ਚਲੇ ਜਾਣਾ ਕਿ ਇੱਕ ਸੁਖਬੀਰ ਸਿੰਘ ਜੀ ਦੇ ਉੱਪਰ ਦੋਸ਼ ਲੱਗਾ ਹੈ ਕਿ ਉਸ ਨੇ ਦਰਬਾਰਾ ਸਿੰਘ ਨਾਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੂੰ ਤਲਵਾਰਾਂ ਨਾਲ ਵੱਢ ਦਿੱਤਾ ਹੈ। ਦੇਖੋ, ਉੱਥੇ ਵੀ ਇੱਕ ਮਿੰਟ ਦਾ ਗੁੱਸਾ ਜੇ ਉਹ ਕਾਬੂ ਕਰ ਲੈਂਦਾ ਜਿਹਦੇ ਤੇ ਦੋਸ਼ ਲੱਗ ਰਿਹਾ ਹੈ, ਤੇ ਦੂਜੇ ਦੀ ਜਾਨ ਬਚ ਜਾਣੀ ਸੀ ਤੇ ਉਹਦੀ ਤੇ ਉਹਦੇ ਪਰਿਵਾਰ ਦੀ ਜ਼ਿੰਦਗੀ ਵੀ ਬਚ ਜਾਣੀ ਸੀ, ਕਿਉਂਕਿ ਹੁਣ ਉਹਨੂੰ ਜੇਲ੍ਹ ਜਾਣਾ ਪਏਗਾ, ਸ਼ਾਇਦ ਪੂਰੀ ਉਮਰ ਜੇਲ੍ਹ 'ਚ ਹੀ ਬੀਤੇ। ਤੇ ਤੀਜੀ ਉਹ ਜਿਹੜੀ ਘਟਨਾ ਵੇਰਕਾ 'ਚ ਵਾਪਰੀ ਆ, ਉਹ ਵੀ ਇਹੀ ਸਬਕ ਦਿੰਦੀ ਹੈ। ਦੇਖੋ, ਅਸੀਂ ਰੋਜ਼ ਵੇਖਦੇ ਹਾਂ ਕਿ ਆਪਣੇ ਸਮਾਜ ਦੇ ਵਿੱਚ ਲੋਕ ਨਿੱਕੀ ਨਿੱਕੀ ਗੱਲ ਤੇ ਅੱਗ ਬਗੂਲਾ ਹੋ ਜਾਂਦੇ ਨੇ, ਨਿੱਕੀ ਨਿੱਕੀ ਗੱਲ ਤੇ ਵੱਢਣ ਮਾਰਨ ਨੂੰ ਪੈ ਜਾਂਦੇ ਨੇ। ਔਰ ਸਭ ਤੋਂ ਵੱਡੀ ਸਮੱਸਿਆ ਕਿ ਲੋਕ ਇਸ ਹੋਸ਼ ਪੁਣੇ ਨੂੰ, ਇਸ ਬੇਵਕੂਫੀ ਤੇ ਬਦਤਮੀਜ਼ੀ ਨੂੰ ਬਹਾਦਰੀ ਤੇ ਸੂਰਮਤਾਈ ਸਮਝਦੇ ਨੇ। ਜਿਹੜਾ ਬੰਦਾ ਨਿੱਜੀ ਝਗੜਿਆਂ 'ਚ ਚੁੱਪ ਕਰ ਜਾਂਦਾ ਹੈ, ਮਤਲਬ ਨਿੱਜੀ ਝਗੜੇ ਜਿਹੜੇ ਘਰਾਂ, ਪਰਿਵਾਰਾਂ, ਆਂਢ ਗੁਆਂਢ 'ਚ ਹੁੰਦੇ ਨੇ, ਉੱਥੇ ਜਿਹੜਾ ਬੰਦਾ ਪਹਿਲਾਂ ਚੁੱਪ ਕਰ ਜਾਂਦਾ ਹੈ, ਟਲ ਜਾਂਦਾ ਹੈ, ਨਿਮਰਤਾ ਦਿਖਾਉਂਦਾ ਹੈ, ਉਹ ਵੱਧ ਸ਼ਕਤੀਸ਼ਾਲੀ ਤੇ ਮਜ਼ਬੂਤ, ਅਕਲਮੰਦ ਤੇ ਬੁੱਧੀਮਾਨ ਹੁੰਦਾ। ਤੇ ਜਿਹੜਾ ਬੰਦਾ ਨਿੱਕੀ ਨਿੱਕੀ ਗੱਲ ਤੇ ਭੁੜਕ ਉੱਠਦਾ ਹੈ, ਉਹ ਬੰਦਾ ਮੂਰਖ ਵੀ ਹੁੰਦਾ, ਉਹ ਬੰਦਾ ਜਿਹੜਾ ਹੈ ਉਹ ਸ਼ਕਤੀਸ਼ਾਲੀ ਵੀ ਨਹੀਂ ਹੁੰਦਾ। ਬਹੁਤ ਕਮਜ਼ੋਰ ਵਿਅਕਤੀ ਦੇ ਇਹ ਲੱਛਣ ਨੇ। ਪਰ ਸਾਡੇ ਸਮਾਜ 'ਚ ਪ੍ਰੋਬਲਮ ਇੱਕ ਬਹੁਤ ਵੱਡੀ ਆ ਗਈ ਕਿ ਜਿਹੜੇ ਵਿਅਕਤੀ ਇੰਜ ਕਰਦੇ ਨੇ, ਉਹ ਐ ਸਮਝਦੇ ਨੇ ਵੀ ਮੈਂ ਬੜਾ ਬਹਾਦਰ ਹਾਂ, ਮੈਂ ਬੜਾ ਸੂਰਮਾ ਹਾਂ, ਮੈਂ ਨਹੀਂ ਕਿਸੇ ਦੀ ਬਰਦਾਸ਼ਤ ਕਰਦਾ, ਮੈਂ ਫਰਾਕ ਕਰਤਾ, ਮੈਂ ਫਰੋਕ ਕਰਤਾ। ਸੂਰਮਤਾਈ ਦੇ ਅਰਥ ਨਿੱਜੀ ਲੜਾਈਆਂ ਨਹੀਂ ਹੁੰਦੇ। ਸੂਰਮਤਾਈ ਦੇ ਅਰਥ ਹੁੰਦੇ ਨੇ ਜਦੋਂ ਕੋਈ ਵਿਅਕਤੀ ਆਪਣੇ ਹੱਕ, ਸੱਚ ਤੇ ਇਨਸਾਫ ਦੇ ਲਈ ਜਾਂ ਸਮਾਜ ਦੇ ਲਈ, ਪਿੰਡ ਦੇ ਲਈ, ਲੋਕਾਂ ਦੇ ਲਈ ਮੁੱਦੇ ਚੁੱਕਦਾ ਹੈ, ਉਹ ਹਕੂਮਤਾਂ ਨਾਲ, ਸਰਕਾਰਾਂ ਨਾਲ ਜਾਂ ਸ਼ਕਤੀਸ਼ਾਲੀ ਤਾਕਤਾਂ ਦੇ ਨਾਲ ਆਪਾ ਵਾਰੂ ਬਿਰਤੀ ਨਾਲ ਮੂਹਰੇ ਹੋ ਕੇ ਕੰਮ ਕਰਦਾ ਹੈ।
ਤੇ ਸਾਰੇ ਸਮਾਜ ਦੀ ਬਿਹਤਰੀ ਲਈ ਕੋਸ਼ਿਸ਼ ਕਰਦਾ ਹੈ, ਉਹਨੂੰ ਕਹਿੰਦੇ ਆ ਬਹਾਦਰੀ, ਸੂਰਮਤਾਈ। ਬਾਕੀ ਇਹ ਨਿੱਕੀ ਨਿੱਕੀ ਗੱਲ ਤੇ ਕੱਪੜਿਓਂ ਬਾਹਰ ਹੋ ਜਾਣਾ, ਇਹ ਤਾਂ ਹੋਛਾਪਣ ਹੁੰਦਾ ਹੈ, ਇਹ ਬਹਾਦਰੀ ਜਾਂ ਸੂਰਮਤਾਈ ਨਹੀਂ ਹੁੰਦੀ। ਪਰ ਤੁਸੀਂ ਵੇਖੋ, ਆਪਣੇ ਸਮਾਜ ਦੇ ਵਿੱਚ ਬਹੁ ਗਿਣਤੀ ਲੋਕ ਇਸ ਗੱਲ ਨੂੰ ਬਹੁਤ ਸ਼ੇਖੀ ਸਮਝਦੇ ਨੇ ਵੀ ਮੈਂ ਫਿਰ ਐ ਟੁੱਟ ਕੇ ਪੈ ਗਿਆ, ਫਿਰ ਮੈਂ ਉਹਨੂੰ ਯਾਰ ਖਰੀਆਂ ਖਰੀਆਂ ਸੁਣਾਤੀਆਂ, ਮੈਂ ਫਿਰ ਫਲਾਣੇ ਨੂੰ ਗਾਲਾਂ ਸੁਣਾਈਆਂ ਮੂੰਹ ਤੇ। ਇਹਨਾਂ ਗੱਲਾਂ ਨੂੰ ਲੋਕ ਨਾ ਬਹਾਦਰੀ ਸਮਝਦੇ ਨੇ। ਪਰ ਮੈਨੂੰ ਇਹ ਲੱਗਦਾ ਹੈ ਕਿ ਇਤਿਹਾਸ ਪੜ੍ਹ ਕੇ ਦੇਖੋ, ਜਿਹੜੇ ਸੱਚੀ ਬਹਾਦਰ ਸੀਗੇ, ਸੂਰਮੇ ਸੀ, ਉਹ ਜਿਹੜੀਆਂ ਨਿੱਜੀ ਲੜਾਈਆਂ ਸੀ ਨਾ ਆਪਦੇ ਹੀ ਆਂਢ ਗੁਆਂਢ, ਦੋਸਤਾਂ, ਭੈਣ ਭਰਾਵਾਂ ਜਾਂ ਘਰ ਦੇ ਜੀਆਂ ਨਾਲ, ਉੱਥੇ ਉਹ ਚੁੱਪ ਕਰ ਜਾਂਦੇ ਸੀ, ਉੱਥੇ ਉਹ ਟਲ ਜਾਂਦੇ ਸੀ ਤੇ ਵੱਡੀਆਂ ਵੱਡੀਆਂ ਹਕੂਮਤਾਂ ਨਾਲ ਉਹ ਫਿਰ ਜੂਝਦੇ ਸੀ। ਇਤਿਹਾਸ ਪੜ੍ਹ ਕੇ ਵੇਖੋ ਸੂਰਮਿਆਂ ਦੇ, ਉਹ ਨਿੱਜੀ ਲੜਾਈਆਂ 'ਚ ਕਦੇ ਉਲਝੇ ਹੀ ਨਹੀਂ, ਨਿੱਜੀ ਆਂਢ ਗੁਆਂਢ ਨਾਲ ਲੜਾਈਆਂ 'ਚ ਹਮੇਸ਼ਾ ਉਹ ਟਲਦੇ ਰਹੇ ਨੇ। ਪਰ ਸਾਡੇ ਇੱਥੇ ਇੱਕ ਤਾਂ ਫੂਕਾਂ ਵਾਲੇ ਨਹੀਂ ਮਾਣ। ਜੇ ਕੋਈ ਬੰਦਾ ਨਿਮਰਤਾ ਬਸ ਆਪਣਿਆਂ ਦੇ ਨਾਲ ਪਹਿਲਾਂ ਚੁੱਪ ਕਰ ਜੇ ਤੇ ਉਹਨੂੰ ਕਹਿਣਗੇ ਤੂੰ ਦਬ ਗਿਆ, ਤੂੰ ਡਰ ਗਿਆ, ਯਾਰ ਤੇਰੇ 'ਚ ਹੈ ਹੀ ਕੁਛ ਨਹੀਂ। ਤਾਂ ਇਹ ਜਿਹੜੇ ਫੂਕ ਛਕਾਉਣ ਵਾਲੇ ਹੁੰਦੇ ਨੇ, ਇਹਨਾਂ ਤੋਂ ਬਚਣਾ ਚਾਹੀਦਾ ਹੈ। ਕਹਿੰਦੇ ਨੇ ਦਿੱਲੀ ਦਾ ਰਾਹ ਤਾਂ ਸਾਰੇ ਵਿਖਾ ਦਿੰਦੇ ਨੇ, ਪਰ ਕਿਰਾਇਆ ਕੋਈ ਨਹੀਂ ਜੇ ਦਿੰਦਾ। ਇੱਕ ਵਾਰੀ ਤੁਹਾਡੇ ਸਿੰਗ ਫਸਾਉਣ ਨੂੰ ਪੰਜਾਹ ਜਣੇ ਪੰਪ ਲਾ ਦੇਣਗੇ, ਪਰ ਜਦੋਂ ਤੁਹਾਡੇ ਸਿੰਗ ਫਸ ਗਏ ਤੇ ਕਿਸੇ ਨੇ ਅੱਗੋਂ ਭੰਨ ਤੇ, ਫਿਰ ਨਵਾਂ ਸਿੰਗ ਆਪਦਾ ਲਾਹ ਕੇ ਕੋਈ ਨਹੀਂ ਦਿੰਦਾ ਹੁੰਦਾ। ਇਸ ਕਰਕੇ ਨਿੱਜੀ ਲੜਾਈਆਂ 'ਚ, ਨਿੱਜੀ ਝਗੜਿਆਂ 'ਚ ਟਾਲਾ ਕਰਨਾ, ਪਹਿਲਾਂ ਚੁੱਪ ਕਰ ਜਾਣੀ, ਇਹ ਅਕਲਮੰਦੀ ਵੀ ਹੈ ਤੇ ਸੂਰਬਤਾਈ ਤੇ ਅੰਦਰੂਨੀ ਤਾਕਤ, ਅੰਦਰੂਨੀ ਸ਼ਕਤੀ ਇਹਨੂੰ ਕਹਿੰਦੇ ਨੇ। ਬਰਦਾਸ਼ਤ ਮਾਦਾ ਤੇ ਸਹਿਣ ਸ਼ਕਤੀ ਵੀ ਇੱਕ ਬਹੁਤ ਵੱਡੀ ਤਾਕਤ ਆ, ਪਰ ਹੋਛਿਆਂ 'ਚ ਇਹ ਨਹੀਂ ਹੁੰਦੀ। ਹੋਛੇ ਵਿਅਕਤੀ ਸਲੀਕੇ ਨੂੰ ਤੇ ਨਿਮਰਤਾ ਨੂੰ ਕਮਜ਼ੋਰੀ ਸਮਝਦੇ ਨੇ। ਪਰ ਇੱਕ ਗੱਲ ਇੱਥੇ ਹੋਰ ਦੱਸ ਦਿਆਂ, ਕਈ ਵਾਰੀ ਇਹ ਵੀ ਦੇਖਿਆ ਵੀ ਘੱਟ ਅਕਲ ਵਾਲੇ ਤੇ ਹੋਛੇ ਵਿਅਕਤੀਆਂ ਨਾਲ ਜੇ ਕੋਈ ਨਿਮਰਤਾ ਦਿਖਾਵੇ ਤਾਂ ਉਹ ਉਹਨੂੰ ਵੀ ਕਮਜ਼ੋਰ ਸਮਝਣ ਲੱਗ ਪੈਂਦੇ ਨੇ। ਪਰ ਜੇਕਰ ਉਹ ਕਮਜ਼ੋਰ ਵੀ ਸਮਝਣ ਤਾਂ ਸਮਝਣ ਦਿਓ, ਕੋਸ਼ਿਸ਼ ਕਰੋ ਨਿਮਰਤਾ ਰੱਖੋ। ਬਹੁਤ ਮਿਹਰਬਾਨੀ, ਸ਼ੁਕਰੀਆ।